ਇੱਕ ਡਾਕਟਰ ਨੇ ਆਪਣੀ ਹੀ ਪਤਨੀ ਨੂੰ ਉਤਾਰ ਦਿੱਤਾ ਮੌਤ ਦੇ ਘਾਟ ਤੇ ਤੁਸੀਂ ਵੀ ਵਜ੍ਹਾ ਜਾਣ ਕੇ ਹੈਰਾਨ ਹੋ ਜਾਓਗੇ। ਬੈਂਗਲੁਰੂ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਬੈਂਗਲੁਰੂ ਦੇ ਵਿੱਚ ਇੱਕ ਬੱਤੀ ਸਾਲ ਦੇ ਸਰਜਨ ਨੇ ਆਪਣੀ ਹੀ ਪਤਨੀ ਨੂੰ ਇੱਕ ਬੇਹੋਸ਼ੀ ਦਾ ਇੰਜੈਕਸ਼ਨ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ ਤੇ ਹੁਣ ਪੁਲਿਸ ਨੇ ਮਹਿੰਦਰ ਰੈਡੀ ਨੂੰ ਗ੍ਰਿਫਤਾਰ ਕਰ ਲਿਆ। ਵਿਕਟੋਰੀਆ ਹਸਪੀਟਲ ਦੇ ਵਿੱਚ ਜਨਰਲ ਸਰਜਨ ਦੇ ਵਜੋਂ ਇਹ ਕੰਮ ਕਰਦਾ ਹੈ ਤੇ ਪਰ ਉਸਨੇ ਆਪਣੀ ਇਸ ਡਾਕਟਰੀ ਨੂੰ ਆਪਣੀ ਹੀ ਪਤਨੀ ਦੇ ਉੱਤੇ ਇਸਤੇਮਾਲ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਮਾਮਲਾ ਇਸ ਕਦਰ ਸਾਹਮਣੇ ਆਇਆ, ਦਰਅਸਲ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਵਿਆਹ ਛੱਬੀ ਮਈ ਦੋ ਹਜ਼ਾਰ ਚੌਵੀ ਨੂੰ ਹੋਇਆ ਸੀਗਾ। ਪੁਲਿਸ ਦੇ ਅਨੁਸਾਰ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਇਹਨਾਂ ਦੋਨਾਂ ਦੇ ਵਿਆਹ ਜਿਹੜਾ ਹੋਇਆ ਸੀਗਾ, ਉਸ ਤੋਂ ਬਾਅਦ ਉਸ ਦਾ ਜਿਹੜਾ ਪਤੀ ਸੀ ਉਸ ਨੂੰ ਇਹ ਪਤਾ ਲੱਗਾ ਕਿ ਉਹਦੀ ਜਿਹੜੀ ਪਤਨੀ ਕ੍ਰਿਤਿਕਾ ਆ ਉਸ ਨੂੰ ਕੁਝ ਬਿਮਾਰੀ ਹੈ। ਵਿਆਹ ਤੋਂ ਪਹਿਲਾਂ ਇਹ ਪਰਿਵਾਰ ਨੂੰ ਨਹੀਂ ਦੱਸਿਆ ਗਿਆ ਸੀ, ਪਰਿਵਾਰ ਨੇ ਇਹ ਜਾਣਕਾਰੀ ਨਹੀਂ ਦਿੱਤੀ ਤੇ ਦੋਹਾਂ ਪਤੀ ਪਤਨੀ ਦੇ ਵਿਚਕਾਰ ਲੜਾਈ ਝਗੜਾ ਰਹਿਣਾ ਸ਼ੁਰੂ ਹੋ ਗਿਆ ਤੇ ਇਹ ਤਕਰਾਰ ਵੱਧਦੀ ਗਈ ਤੇ ਆਖਰ ਇੱਕ ਦਿਨ ਉਸਦੇ ਪਤੀ ਨੇ ਇੱਕੀ ਅਪ੍ਰੈਲ ਵਾਲੇ ਦਿਨ ਮਹਿੰਦਰ ਨੇ ਕ੍ਰਿਤਿਕਾ ਦੇ ਪੇਟ ਦੇ ਵਿੱਚ ਇੱਕ ਇੰਜੈਕਸ਼ਨ ਲਗਾ ਦਿੱਤਾ, ਪੇਟ ਦਰਦ ਦੇ ਨਾਮ ਤੇ ਇੰਜੈਕਸ਼ਨ ਦਿੱਤਾ, ਜਿਸ ਤੋਂ ਬਾਅਦ ਉਸਨੇ ਕਿਹਾ ਕਿ ਤੂੰ ਆਪਣੇ ਘਰ ਚਲੀ ਜਾ, ਤੈਨੂੰ ਇਲਾਜ ਦੀ ਲੋੜ ਹੈ ਔਰ ਤੈਨੂੰ ਨਾਲ ਦੀ ਨਾਲ ਆਰਾਮ ਦੀ ਲੋੜ ਹੈ। ਜਿਸ ਤੋਂ ਬਾਅਦ ਕ੍ਰਿਤਿਕਾ ਨੇ ਦੱਸਿਆ ਵੀ ਕਿ ਉਸ ਨੂੰ ਇੰਜੈਕਸ਼ਨ ਵਾਲੀ ਜਗ੍ਹਾ ਤੇ ਦਰਦ ਹੋ ਰਹੀ ਹੈ, ਪਰ ਮਹਿੰਦਰ ਨੇ ਉਸਦੇ ਪਤਨੀ ਪਤੀ ਨੇ ਇੰਜੈਕਸ਼ਨ ਨੂੰ ਬਾਹਰ ਨਾ ਕੱਢਣ ਦੀ ਸਲਾਹ ਦਿੱਤੀ, ਜਿਸ ਤੋਂ ਬਾਅਦ ਇੱਕ ਦਿਨ ਜਿਹੜੀ ਉਸਦੀ ਪਤਨੀ ਆ ਬੇਹੋਸ਼ ਮਿਲੀ, ਉਸ ਨੂੰ ਤੁਰੰਤ ਹਸਪਤਾਲ ਲਿਜਾਂਦਾ ਗਿਆ ਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਸ਼ੁਰੂਆਤੀ ਜਾਂਚਾਂ ਦੇ ਵਿੱਚ ਇਹ ਦੱਸਿਆ ਗਿਆ ਕਿ ਇਹ ਅਚਾਨਕ ਮੌਤ ਹੋਈ ਹੈ, ਪਰ ਜਦੋਂ ਪੋਸਟਮਾਰਟਮ ਜਾਂ ਫਿਰ ਫੋਰੈਂਸਿਕ ਜਾਂਚ ਸ਼ੁਰੂ ਹੋਈ ਤਾਂ ਦੱਸਿਆ ਗਿਆ ਕਿ ਇੱਕ ਨਸ਼ੀਲਾ ਪਦਾਰਥ, ਬੇਹੋਸ਼ੀ ਵਾਲਾ ਪਦਾਰਥ ਐਨਸਥੀਸੀਆ ਨਾਮ ਦਾ ਇੱਕ ਰਸਾਇਣਿਕ ਪਦਾਰਥ ਜਿਹੜਾ ਲਗਾਇਆ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਪਤਨੀ ਦੀ ਮੌਤ ਹੋਈ ਹੈ। ਤਾਂ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਪਤੀ ਹੀ ਕਾਤਲ ਹੈ ਔਰ ਉਸਨੇ ਹੀ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਇੱਕ ਛੋਟੀ ਜਿਹੀ ਗੱਲ ਦੇ ਪਿੱਛੇ ਉਸਨੇ ਆਪਣੀ ਪਤਨੀ ਨੂੰ ਖਤਮ ਕਰ ਦਿੱਤਾ। ਤਾਂ ਪਿਤਾ ਦੇ ਬਿਆਨਾਂ ਦੇ ਉੱਤੇ ਹੁਣ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਪਿਤਾ ਦੇ ਵੱਲੋਂ ਵੱਡੇ ਪੱਧਰ ਦੇ ਖੁਲਾਸੇ ਕਰ ਦਿੱਤੇ ਨੇ ਕਿ ਸਾਡੀ ਜਿਹੜੀ ਬੇਟੀ ਉਸਨੇ ਵਿਸ਼ਵਾਸ ਕਰਕੇ ਇਸ ਦੇ ਨਾਲ ਵਿਆਹ ਕਰਵਾਇਆ ਸੀ, ਇਸ ਤੇ ਭਰੋਸਾ ਕੀਤਾ, ਪਰ ਇਸਨੇ ਸਾਡੇ ਭਰੋਸੇ ਨੂੰ, ਸਾਡੀ ਬੇਟੀ ਦੇ ਭਰੋਸੇ ਨੂੰ ਤੋੜ ਦਿੱਤਾ। ਤਾਂ ਦੇਖੋ ਇੱਕ ਜਿਹੜਾ ਪਤੀ ਆ ਉਸਨੇ ਹੀ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇੱਕ ਡਾਕਟਰ ਪਤੀ ਦੀਆਂ ਕਰਤੂਤਾਂ ਦੇਖ ਸਕਦੇ ਹੋ ਕਿਵੇਂ ਉਸਨੇ ਹੱਦਾਂ ਪਾਰ ਕੀਤੀਆਂ। ਤਾਂ ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਬੰਗਲੁਰੂ ਤੋਂ, ਜਿੱਥੇ ਕਿ ਹੁਣ ਇੱਕ ਪਤੀ ਦਾ ਜਿਹੜਾ ਖੁਲਾਸਾ ਹੋਇਆ ਉਸਦੇ ਵੱਲੋਂ ਕੀ ਕੁਝ ਕਰਤੂਤ ਕੀਤੀ ਗਈ ਹੈ। ਤਾਂ ਮੰਦਭਾਗੀ ਖਬਰ ਬੈਂਗਲੁਰੂ ਤੋਂ ਸਾਹਮਣੇ ਆਈ ਹੈ, ਤਾਂ ਜਿਸ ਤੇ ਇਹ ਮਾਮਲਾ ਸੁਰਖੀਆਂ ਦਾ ਵਿਸ਼ਾ ਬਣ ਗਿਆ। ਸਰਜਨ ਪਤੀ ਨੇ ਆਪਣੀ ਡਾਕਟਰ ਪਤਨੀ ਦਾ ਕਤਲ ਕੀਤਾ। ਸਾਲ ਪਹਿਲਾਂ ਹੀ ਉਹਨਾਂ ਦਾ ਵਿਆਹ ਹੋਇਆ ਸੀਗਾ, ਪਰ ਕਿਵੇਂ ਇੱਕ ਛੋਟੀ ਜਿਹੀ ਗੱਲ ਪਿੱਛੇ ਉਸਨੇ ਇਹ ਵੱਡਾ ਕਾਂਡ ਕਰ ਦਿੱਤਾ ਤੇ ਪੁਲਿਸ ਨੇ ਮੁਲਜ਼ਮ ਦੀ ਗ੍ਰਿਫਤਾਰੀ ਕਰ ਲਿੱਤੀ ਹੈ।